ਕਹਾਣੀ ਨਾਨੀ ਨਾਲ ਨਾਨਕੇ, ਲੇਖਿਕਾ ਸਿਮਰਨਜੀਤ ਕੌਰ। ਨਿੰਮੋ ਦਾ ਡੈਡੀ ਸਰਦਾਰਾ ਅਜੇ ਕੰਮ ਤੋਂ ਆਇਆ ਸੀ ਕਿ ਫੋਨ ਦੀ ਰਿੰਗ ਵੱਜੀ, ਟਰਿਨ ਟਰਿਨ। ਸਿਮਰਾ ਰਸੋਈ 'ਚ ਕੰਮ ਕਰਦੀ ਸੀ ਤੇ ਨਿੰਮੋ ਦਾ ਡੈਡੀ ਨਹਾ ਰਿਹਾ ਸੀ। ਨਿੰਮੋ ਨੇ ਫੋਨ ਚੁੱਕਿਆ, ਹੈਲੋ ਨਾਨੀ ਬੇਬੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਹੈ ਮੇਰੇ ਸ਼ੇਰ ਪੁੱਤ ਦਾ? ਮੈਂ ਤੇ ਠੀਕ ਹਾਂ, ਤੁਸੀਂ ਠੀਕ ਹੋ? ਹਾਂ ਪੁੱਤ, ਠੀਕ ਹਾਂ। ਨਿੰਮੋ ਪੁੱਤ, ਤੇਰਾ ਡੈਡੀ ਕਿੱਥੇ ਹੈ? ਨਾਨੀ ਬੇਬੇ, ਡੈਡੀ ਹੁਣੇ ਕੰਮ ਤੋਂ ਆਏ ਸਨ ਤੇ ਨਹਾਉਣ ਗਏ ਨੇ। ਅੱਛਾ, ਠੀਕ ਹੈ, ਜਦੋਂ ਆਇਆ ਤੇ ਆਖੀਂ ਨਾਨੀ ਬੇਬੇ ਨਾਲ ਗੱਲ ਕਰੇ। ਠੀਕ ਹੈ। ਇਹ ਕਹਿ ਕੇ ਦੋਵਾਂ ਨੇ ਫੋਨ ਕੱਟ ਦਿੱਤਾ। ਨਿੰਮੋ ਦੇ ਡੈਡੀ ਦੇ ਆਉਣ ਤੇ ਨਿੰਮੋ ਨੇ ਆਪਣੇ ਨਾਨੀ ਦਾ ਸੁਨੇਹਾ ਆਪਣੇ ਡੈਡੀ ਨੂੰ ਲਾ ਦਿੱਤਾ। ਰੋਟੀ ਖਾਣ ਮਗਰੋਂ ਸਰਦਾਰੇ ਨੇ ਫੋਨ ਚੁੱਕਿਆ ਤੇ ਨਿੰਮੋ ਦੀ ਨਾਨੀ ਨੂੰ ਲਗਾਇਆ। ਸਤਿ ਸ੍ਰੀ ਅਕਾਲ ਬੇਬੇ। ਸਤਿ ਸ੍ਰੀ ਅਕਾਲ ਪੁੱਤ, ਹੋਰ ਸਿਹਤ ਤੇ ਕੰਮਕਾਰ ਠੀਕ ਹੈ? ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਚੰਗਾ ਚੱਲੀ ਜਾਂਦਾ ਹੈ। ਇੰਜ ਹਾਲ ਚਾਲ ਪੁੱਛਦਿਆਂ ਸਿਮਰਾ ਦੀ ਮਾਂ ਨੇ ਕਿਹਾ, ਪੁੱਤ, ਨਿੰਮੋ ਨੂੰ ਛੁੱਟੀਆਂ ਹੋ ਗਈਆਂ ਨੇ ਤੇ ਕੁਝ ਦਿਨ ਮੇਰੇ ਕੋਲ ਛੱਡ ਜਾ, ਚਾਰ ਦਿਨ ਮੈਨੂੰ ਸੁੱਖ ਹੋ ਜਾਊ। ਬੇਬੇ, ਗਰਮੀ ਜ਼ਿਆਦਾ ਹੈ ਤੇ ਬੱਚੇ ਬਾਹਰ ਖੇਡ ਕੇ ਬਿਮਾਰ ਹੋ ਜਾਂਦੇ ਨੇ। ਬੇਬੇ ਟੋਕਦਿਆਂ ਆਖਿਆ, ਕੋਈ ਗੱਲ ਨਹੀਂ, ਤੁਸੀਂ ਆਪਣੇ ਟਾਈਮ ਕਿਹੜੇ ਭੋਰਿਆਂ ਵਿੱਚ ਬੰਦ ਰਹੇ ਹੋ। ਬੇਬੇ ਜਾਣੀ ਅੱਗੋਂ ਸਵਾਰੀ ਹੋ ਗਈ ਤੇ ਸਰਦਾਰੇ ਨੇ ਹੱਸ ਕੇ ਆਖਿਆ, ਚੱਲ ਚੰਗਾ, ਕੁਝ ਦਿਨ ਛੱਡ ਜਾਵਾਂਗਾ। ਠੀਕ ਹੈ, ਹੋਰ ਸਭ ਸੁੱਖ ਸਾਂਦ ਹੈ? ਹਾਂ, ਉਹ ਅਕਾਲ ਪੁਰਖ ਦੀ ਮਿਹਰ ਸਦਕਾ ਸਭ ਠੀਕ ਹੈ। ਇੰਜ ਹਾਲ ਚਾਲ ਪੁੱਛਣ ਮਗਰੋਂ ਫੋਨ ਕੱਟ ਦਿੱਤਾ। ਨਿੰਮੋ ਹੁਣ ਸੌਂ ਚੁੱਕੀ ਸੀ। ਸਵੇਰ ਹੋਈ, ਨਿੰਮੋ ਅਜੇ ਸੁੱਤੀ ਪਈ ਸੀ ਕਿ ਸਿਮਰਾ ਨੇ ਫੋਨ ਸਿਮਰਾ ਨੇ ਨਿੰਮੋ ਨੂੰ ਉਠਾਇਆ, ਨਿੰਮੋ, ਨਿੰਮੋ ਪੁੱਤ ਉੱਠ। ਨਿੰਮੋ ਮਾਂ ਦੇ ਬੋਲ ਅਣਗੌਲੇ ਕਰਦੀ ਰਹੀ ਤੇ ਅਜੇ ਵੀ ਨਿਸਰ ਕੇ ਸੁੱਤੀ ਪਈ ਸੀ। ਮਾਂ ਨੇ ਉੱਚੀ ਦੇਣੇ ਆਖਿਆ, ਜਿਹਨੇ ਜਿਹਨੇ ਮਾਮੇ ਕੋਲ ਜਾਣਾ ਹੈ ਤਾਂ ਜਲਦੀ ਉੱਠ ਜਾਓ। ਇੰਨਾ ਸੁਣਦਿਆਂ ਹੀ ਨਿੰਮੋ ਫਟਾਫਟ ਉੱਠ ਕੇ ਬੈਠ ਗਈ। ਸਿਮਰਾ ਜਾਣਦੀ ਸੀ ਕਿ ਨਿੰਮੋ ਇਹ ਗੱਲ ਸੁਣ ਕੇ ਉੱਠ ਖਲੋਏਗੀ। ਨਿੰਮੋ ਦਾ ਭਰਾ ਤਾਂ ਅਜੇ ਛੋਟਾ ਸੀ, ਉਹ ਉਸੇ ਤਰ੍ਹਾਂ ਸੁੱਤਾ ਪਿਆ ਸੀ। ਨਿੰਮੋ ਦੀ ਮਾਂ ਨੇ ਕਿਹਾ ਕਿ ਜੇ ਨਾਨਕੇ ਜਾਣਾ ਹੈ ਤਾਂ ਫਟਾਫਟ ਇੱਕ ਦੋ ਦਿਨਾਂ ਵਿੱਚ ਸਕੂਲ ਦਾ ਕੰਮ ਖਤਮ ਕਰ ਲਵੇ, ਤੇਰਾ ਡੈਡੀ ਤੈਨੂੰ ਛੱਡ ਆਏਗਾ ਤੇ ਮੈਂ ਲੈ ਆਵਾਂਗੀ। ਨਿੰਮੋ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਜਿਵੇਂ ਉਸ ਨੂੰ ਖਾਲੀ ਬੁਗਣੀ ਵਿੱਚੋਂ ਸਿੱਕੇ ਲੱਭ ਗਏ ਹੋਣ। ਨਿੰਮੋ ਹੁਣ ਸਾਰਾ ਦਿਨ ਖੁਸ਼ੀ ਵਿੱਚ ਨੱਚਦੀ ਤੇ ਵਿਹੜੇ ਵਿੱਚ ਮੋਰਾਂ ਵਾਂਗ ਪੈਲਾਂ ਪਾਉਂਦੀ ਰਹਿੰਦੀ।
ਸਕੂਲ ਦਾ ਕੰਮ ਕੁਝ ਕੁ ਕੰਮ ਨਿੰਮੋ ਨੇ ਪਹਿਲਾਂ ਕਰ ਲਿਆ ਸੀ ਤੇ ਰਹਿੰਦਾ ਕੰਮ ਇੱਕ ਦੋ ਦਿਨਾਂ ਵਿੱਚ ਖਤਮ ਕਰ ਲਿਆ। ਅੱਜ ਨਿੰਮੋ ਦਾ ਡੈਡੀ ਕੰਮ ਤੋਂ ਛੇਤੀ ਆ ਗਿਆ ਸੀ ਤੇ ਉਸਨੇ ਸਿਮਰਾ ਨੂੰ ਕਿਹਾ ਕਿ ਨਿੰਮੋ ਨੂੰ ਤਿਆਰ ਕਰ ਦੇਵੇ। ਉਸਨੇ ਪਿੰਡ ਵੱਲ ਕਾਗਜ਼ ਪਤਾ ਕਰਨ ਜਾਣਾ ਹੈ ਤੇ ਨਿੰਮੋ ਨੂੰ ਛੱਡ ਆਵੇਗਾ। ਨਿੰਮੋ ਦਾ ਬੈਗ ਤਿਆਰ ਕਰਕੇ ਸਿਮਰਾ ਨੇ ਮੋਟਰਸਾਈਕਲ ਦੇ ਨਾਲ ਬੰਨ੍ਹ ਦਿੱਤਾ ਤੇ ਨਿੰਮੋ ਆਪਣੇ ਡੈਡੀ ਦੇ ਮਗਰ ਘੁੱਟ ਕੇ ਜੱਫੀ ਪਾ ਕੇ ਬੈਠ ਗਈ। ਨਿੰਮੋ ਹੁਣ ਨਾਨਕੇ ਪਿੰਡ ਨਾਨੀ ਕੋਲ ਜਾਵੇਗੀ। ਇਸ ਬਾਰੇ ਤੁਸੀਂ ਵੀ ਸੋਚੋਗੇ ਵੀ ਅੱਗੇ ਕੀ ਹੋਇਆ ਹੋਵੇਗਾ। ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ ਜੀ।